ਹਾਂਜੀ।
ਅਠਾਈ ਤੱਕ ਪਾਸ ਹੈ, ਪਹਿਲੇ ਓਨਰ ਦੀ ਕਾਰ ਹੈ, ਫਸਟ ਓਨਰ।
ਹਾਂਜੀ। ਫਸਟ ਓਨਰ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਪੰਜਾਹ ਹਜ਼ਾਰ ਰੁਪਏ ਦੀ।
ਇਹ ਕਾਰ ਤੁਸੀਂ ਪੰਜਾਹ ਹਜ਼ਾਰ ਰੁਪਏ ਦੇ ਕੇ ਲਿਜਾ ਸਕਦੇ ਹੋ, ਇਹਦੇ ਬਾਕੀ ਲੋਨ ਹੋ ਜੂ ਬਾਈ।
ਪਹਿਲੇ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ ਕਾਰ, ਆਫਟਰ ਮਾਰਕੀਟ ਵਧੀਆ ਟਾਇਰ ਲਵਾਏ ਲੱਗੇ ਹੋਏ ਆ ਵੀਰ ਕਾਰ ਨੂੰ।
ਹਾਂਜੀ ਹਾਂ ਹਾਂ
ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਰ ਦਾਂਗੇ।
ਹਾਂਜੀ,
ਕਾਰ ਦੇ ਉੱਪਰ ਤਿੰਨ ਢਾਈ ਪੌਣੇ ਤਿੰਨ ਦਾ ਲੋਨ ਵੀ ਕਰਾ ਦਾਂਗੇ।
ਠੀਕ ਆ। ਇਹ ਕਾਰ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦੇ ਕੇ ਮਿਲ ਸਕਦੀ ਹੈ, ਬਾਕੀ ਇਹਦੇ ਵੀ ਲੋਨ ਹੋ ਜੂ। ਉਹੀ ਗੱਲ ਕਰਾਂ ਜੇ ਮੈਂ ਪਹਿਲਾਂ ਸਹੀ, ਪੱਚੀ ਹਜ਼ਾਰ ਰੁਪਏ ਦੇ ਕੇ ਕਾਰ ਮਿਲ ਸਕਦੀ ਹੈ ਤੁਹਾਨੂੰ ਇਹ, ਬਾਕੀ ਸਾਰਾ ਫਾਈਨਾਂਸ ਕਰਾ ਦਾਂਗੇ।
ਮਤਲਬ ਸਪੋਜ਼ ਇਹ ਦੇਖ ਕਾਰ। ਹਾਂਜੀ
ਹੁਣ ਇਹਦੀ ਹੁਣ ਆਹ ਆਹ ਚੀਜ਼ਾਂ ਤੇ ਚੈੱਕ ਕਰੋ ਬਈ, ਹਨਾ। ਦੇਖੋ ਆ ਇਹ ਲੱਗੀਆਂ ਵੀ ਨਹੀਂ ਹੋਈਆਂ, ਹਨਾ।
ਹਾਂਜੀ ਹਾਂ, ਇਹ ਤੋਂ ਪਤਾ ਲੱਗ ਜਾਂਦਾ ਵੀਰ ਵੀ ਹਾਂ ਕਾਰ ਦੀ।
ਆਹ ਚੈੱਕ ਕਰੋ, ਹਾਲੇ ਤੱਕ ਵੀ ਇਹਦਾ ਪਾਨਾ ਵੀ ਇਹਦਾ ਵਰਤ ਹੈ ਬਈ।
ਹਾਂ ਹਾਂ, ਔਰ ਸਾਰੀ ਸਰਵਿਸ ਰਿਕਾਰਡ ਹੈ ਵੀਰ ਕਾਰ ਦੀ।
ਹੂੰ ਹੂੰ ਹੂੰ
ਸਰ ਵੈਸੇ ਵੀ ਕਸਟਮਰ ਭਾਈ ਸਰਚ ਕਰਕੇ ਹੀ ਆਉਂਦਾ ਏ।
ਹਾਂ ਹਾਂ
ਸਾਢੇ ਚਾਰ ਲੱਖ ਰੁਪਏ ਲੋਕ ਮੰਗਦੇ ਜੀ, ਆਪਾਂ ਤਿੰਨ ਪਝੱਤਰ ਦੀ ਦੇ ਰਹੇ ਹਾਂ, ਇਸ ਕਰਕੇ ਇਹਦੇ ਉੱਪਰ ਵੀਰ ਪੂਰਾ ਲੋਨ ਵੀ ਹੋ।
ਠੀਕ ਆ।
ਇਹ ਆ ਗਈ ਵੀਰ ਅਠਾਰਾਂ ਮਾਡਲ, ਇਹ ਟੌਪ ਵਾਲਾ ਮਾਡਲ ਹੈ ਵੀਰ ਪਹਿਲੇ, ਇਹ ਜ਼ੈਡ ਈ ਮਾਡਲ ਹੈ।
ਹੂੰ ਹੂੰ ਠੀਕ ਹੈ, ਓਕੇ।
ਵਧੀਆ ਸੀਟ ਕਵਰ ਕਾਰ ਲੱਗੇ ਹੋਏ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਕਾਰ ਨੂੰ, ਸਟੀਅਰਿੰਗ ਤੇ ਕੰਟਰੋਲ ਬਟਨ ਸਾਰਾ ਕੁਝ ਆਉਂਦਾ ਹੈ ਵੀਰ ਕਾਰ ਦਾ।
ਹਾਂਜੀ ਹਾਂਜੀ ਹਾਂਜੀ
ਐਸੇ ਰੇਟ ਤੇ ਕਾਰ ਦੇ ਦਾਂਗੇ, ਮਾਰਕੀਟ 'ਚ ਕਿਤੇ ਨਹੀਂ ਮਿਲ ਸਕਦੀ ਵੀਰ। ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਸਾਢੇ ਛੇ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂਜੀ ਲੋਨ ਕਰਾ ਦਾਂਗੇ।
ਹਾਂਜੀ ਹਾਂ, ਇਹ ਵਿਸਾਖੀ ਆਫਰ ਹੈ ਜੀ, ਇਸ ਕਰਕੇ ਆਪਾਂ ਕੋਈ ਵੱਧ ਮੰਗੇ ਨਹੀਂ ਰਹੇ, ਸਵਾ ਸੱਤ ਸਾਢੇ ਸੱਤ ਨਹੀਂ ਮੰਗ ਰਹੇ
ਠੀਕ ਹੈ ਵੀਰੇ, ਲਓ ਬਈ। ਠੀਕ ਹੈ ਜੀ। ਕੁਛ ਕੁ ਕਾਰਾਂ ਤੁਹਾਨੂੰ ਬਈ ਇਹੋ ਜਿਹੇ ਦਵਾਂਗੇ ਜਿਹਦੇ ਤੇ ਤੁਹਾਡਾ ਸਾਰਾ ਵੀ ਲੋਨ ਹੋ ਜਾਊਗਾ, ਕੁਛ ਕੁ ਕਾਰਾਂ ਇਹੋ ਜਿਹੇ ਦਵਾਂਗੇ ਤੁਹਾਡਾ ਪੱਚੀ ਤੀਹ ਹਜ਼ਾਰ ਦੇ ਕੇ ਸਰ ਜੂ, ਤੇ ਕੁਛ ਕੁ ਕਾਰਾਂ ਇਹੋ ਜਿਹੀ ਤੇ ਪੰਜਾਹ ਸੱਠ ਹਜ਼ਾਰ ਦੇਣਾ ਪੈਂਦਾ, ਤੇ ਕੁਛ ਕੁ ਕਾਰਾਂ ਇਹੋ ਜਿਹੇ ਜਿਹਦੇ ਲੱਖ ਕੁ ਰੁਪਈਆ ਦੇਣਾ ਪੈਂਦਾ। ਸਟੀਲ ਲੀਜ਼ ਮੋਹਾਲੀ ਤੇ ਖੜਿਆ ਜੇ ਆਪਾਂ, ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਤਾਂ ਬਈ ਐਂਡ ਤੱਕ ਬਣੇ ਰਹੋ। ਵਧੀਆ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਜਾਂ ਸਬਸਕ੍ਰਾਈਬ ਕਰ ਲਿਓ ਅਗਰ YouTube ਤੇ ਦੇਖ ਰਹੇ ਹੋ। ਤੇ ਵੀਰੇ ਜਿਹੜੀ ਕਾਰਾਂ ਵਧੀਆ ਪੇਪਰ ਉੱਪਰ ਆ ਪੂਰੀਆਂ।
ਵੀਰ। ਆਪਣੀ ਇਸ ਕਾਰ ਦੇ ਸਾਰਿਆਂ ਦੀ ਵੀਰ ਇੰਜਨ ਗੇਅਰ, ਮੇਜਰ ਐਕਸੀਡੈਂਟ ਤੇ ਪੇਪਰਾਂ ਦੀ ਸਾਰੀ ਗਾਰੰਟੀ ਹੈ।
ਠੀਕ ਹੈ। ਅੱਜ ਆਪਾਂ
ਆਲਮੋਸਟ ਜ਼ਿਆਦਾਤਰ ਕਾਰਾਂ ਫਸਟ ਓਨਰ ਨੇ ਵੀਰ, ਫਸਟ ਜਾਂ ਸੈਕਿੰਡ ਓਨਰ।
ਠੀਕ ਹੈ, ਓਕੇ, ਅੱਜ ਆਪਾਂ ਦੋ ਪਾਰਟ ਦੇ ਵਿੱਚ ਵੀਡੀਓ ਦਵਾਂਗੇ ਬਾਈ, ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਬਸ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਤੇ ਆਪਾਂ ਪਹਿਲਾਂ Honda City ਤੋਂ ਸ਼ੁਰੂ ਕਰ ਦਈਏ।
ਹਾਂਜੀ ਵੀਰ, ਹਾਂਜੀ
ਲੈ ਬਈ ਅਠੱਤਰ ਸੈਕਟਰ ਦੇ ਵਿੱਚ ਆ ਜਾਓ ਤੇ ਆਹ ਕਾਰ ਆਪਣੇ ਲਵੇ ਪੈਂਤੀ ਪੈਂਤੀ ਨੰਬਰ ਦੀ। ਸਭ ਤੋਂ ਪਹਿਲਾਂ ਗੱਲ ਕਰਾਂ ਬਈ ਅੱਜ ਦੀ ਘੜੀ ਜਿਹੜੇ ਇਹ ਨੰਬਰ ਨੇ ਇਹਨਾਂ ਦੀ ਬੋਲੀ ਵੀਹ ਪੱਚੀ ਹਜ਼ਾਰ ਤੋਂ ਸਟਾਰਟ ਹੁੰਦੀ ਆ। ਰੇਟ ਮਹਿੰਗੇ ਹੋ ਗਏ ਬਈ ਹਨਾ, ਤੇ ਮਤਲਬ ਵੀ ਜਿੰਨਾਂ ਲਵੇ ਪੇਡ ਨੰਬਰ ਦੀਆਂ ਕਾਰਾਂ ਨੇ ਉਹਨਾਂ ਦੇ ਬੈਠੇ ਖੜੀਆਂ ਖੜਾਈਆਂ ਦੇ ਮੁੱਲ ਵੱਧ ਗਏ ਹਨਾ।
ਬਸ। ਹਾਂਜੀ ਹਾਂਜੀ ਵੀਰ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੀ ਬੀ ਪੈਂਹਠ ਪੇਡ ਨੰਬਰ ਹੈ, ਪਹਿਲੇ ਓਨਰ ਦੀ ਕਾਰ ਹੈ, ਟੌਪ ਐਂਡ ਤੋਂ ਨੀਚੇ ਵਾਲਾ ਮਾਡਲ ਹੈ।
ਇਹ ਵੀਰੇ ਹਾਂਜੀ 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 ਹਾਂਜੀ
ਅਲੋਏ ਵੀਲਸ ਵਗੈਰਾ, ਸਟੀਅਰਿੰਗ ਕੰਟਰੋਲ, ਆਟੋ ਏਸੀ ਸਾਰਾ ਕੁਝ ਕੰਪਨੀ ਫਿਟਡ ਹੈ ਵੀਰ।
ਹੂੰ ਹੂੰ
ਹੈਂਡਲ ਕ੍ਰੋਮ ਦੇ ਸਾਰਾ ਕੁਝ, ਡਿੱਗੀ ਵਗੈਰਾ, ਬੂਟ ਸਭ।
ਓਕੇ
ਇੱਕ ਸਵਾ ਪੰਜ ਲੱਖ ਰੁਪਏ ਆਸਕਿੰਗ ਹੈ ਆਪਣੀ, ਮੌਕੇ ਤੇ ਵੀਰ ਮਾਨਤਾਨ ਵੀ ਕਰ ਦਾਂਗੇ।
ਹਾਂਜੀ ਠੀਕ ਹੈ,
ਕਾਰ ਦੇ ਉੱਪਰ ਆਪਾਂ ਸਾਢੇ ਚਾਰ ਪੌਣੇ ਪੰਜ ਦਾ ਲੋਨ ਵੀ ਕਰਵਾ ਦਾਂਗੇ।
ਸਾਢੇ ਚਾਰ ਪੌਣੇ ਪੰਜ ਦਾ ਲੋਨ ਵੀ ਹੋ ਜੂ।
ਹਾਂਜੀ ਹਾਂਜੀ, ਕਿਸੇ ਬੰਦੇ ਦੀ ਪ੍ਰੋਫਾਈਲ ਵਧੀਆ ਹੋਈ ਪੰਜ ਲੱਖ ਦਾ ਵੀ ਲੋਨ ਹੋ ਜੂਗਾ।
ਠੀਕ ਹੈ ਵੀਰੇ, ਲੈ ਵੀ ਕਾਰ ਹੂੰ ਹੂੰ ਠੀਕ ਹੈ। ਉਹੀ ਗੱਲ ਕਰਾਂ ਜੇ ਮੈਂ ਪਹਿਲਾਂ ਸਹੀ, ਪੱਚੀ ਹਜ਼ਾਰ ਰੁਪਏ ਦੇ ਕੇ ਕਾਰ ਮਿਲ ਸਕਦੀ ਹੈ ਤੁਹਾਨੂੰ ਇਹ, ਬਾਕੀ ਸਾਰਾ ਫਾਈਨਾਂਸ ਕਰਾ ਦਾਂਗੇ।
ਮਤਲਬ ਸਪੋਜ਼ ਇਹ ਦੇਖ ਕਾਰ। ਹਾਂਜੀ
ਅਗਰ ਕੈਸ਼ ਕਰੋਗੇ ਤਾਂ ਤੁਹਾਡਾ ਉਹਦੇ ਵਿੱਚ ਮਾਨ ਤਾਨ ਵੱਧ ਕਰ ਦਾਂਗੇ।
ਮਾਨ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਈ। ਤੇ ਆਹ ਕਾਰ ਆ ਗਈ ਵੀਰੇ ਆਪਣੇ ਲਈ।
ਅੱਗੇ ਆ ਗਈ ਵੀਰ ਦੋ ਹਜ਼ਾਰ ਸੋਲਾਂ ਮਾਡਲ ਹੈ।
ਹਾਂਜੀ
ਇਹ ਵੀ ਪਹਿ ਇਹ ਆਲਮੋਸਟ ਸਾਰੇ ਜਿੰਨੀਆਂ ਸੋਲਾਂ ਮਾਡਲ ਕਾਰਾਂ ਨੂੰ ਖੜੇ, ਸਾਰੇ ਪਹਿਲੇ ਓਨਰ ਨੇ ਕਾਰਾਂ ਵੀਰੇ।
ਠੀਕ ਹੈ।
ਦੋ ਹਜ਼ਾਰ ਸੋਲਾਂ ਮਾਡਲ ਹੈ, ਡੈਲਟਾ ਵੇਰੀਐਂਟ ਹੈ, automatic climate control, rear wiper, defogger, ਵਧੀਆ ਸ਼ੀਟ ਕਵਰ, ਐਮ ਆਰ ਐਫ ਦੇ ਟਾਇਰ ਵੀਰ, ਨਾਲ ਦੇ ਟਾਇਰ ਹੈ।
ਹੂੰ ਹੂੰ ਹਾਂਜੀ ਹਾਂਜੀ, ਠੀਕ ਹੈ, ਓਕੇ।
ਡੀਜ਼ਲ ਦੇ ਵਿੱਚ ਹੈ ਵੀਰ ਇਹ, ਪੈਟਰੋਲ ਨਹੀਂ, ਡੀਜ਼ਲ ਦੇ ਵਿੱਚ ਹੈ।
ਹਾਂ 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 ਹਾਂ,
ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ।
ਠੀਕ ਹੈ ਜੀ।
ਹਾਂਜੀ ਹਾਂ, ਕਾਰ ਦੇ ਉੱਪਰ ਆਪਾਂ ਚਾਰ ਸਵਾ ਚਾਰ ਦਾ ਲੋਨ ਵੀ ਕਰਾ ਦਾਂਗੇ।
ਉਹ ਇਹ ਪੰਜਾਹ ਹਜ਼ਾਰ ਰੁਪਏ ਦੇ ਕੇ ਕਾਰ ਮਿਲ ਜੂ, ਬਾਕੀ ਇਹਦੇ ਤੇ ਲੋਨ ਹੋ ਜੂਗਾ ਬਈ।
ਇਹ ਦੇਖੇ, ਹਾਂਜੀ ਹਾਂਜੀ ਸੋਲਾਂ ਮਾਡਲ ਸਵਿਫਟ ਦੀ ਗੱਲ ਕਰੀਏ, ਉਹਦੇ ਨਾਲੋਂ ਜ਼ਿਆਦਾ ਬੈਟਰ ਹੈ ਵੀਰ, ਸਪੇਸ਼ੀਅਸ ਵੀ ਹੈ, ਖੁੱਲੀ ਵਿਡਥ ਵੀ ਜ਼ਿਆਦਾ, ਇਹਦੀ ਲੈਂਥ ਵੀ।
ਅੰਦਰ ਫੀਲ ਵਧੀਆ ਆਉਂਦਾ।
ਹਾਂਜੀ ਹਾਂ, ਇਹਦੀ ਲੈਂਥ ਵੀ ਭਾਜੀ ਚੁਤਾਲੀ ਸੌ ਡਿਜ਼ਾਇਰ ਜਿੰਨੀ ਲੈਂਥ ਹੈ।
ਠੀਕ ਹੈ ਜੀ।
ਹਾਂਜੀ, ਅੱਗੇ ਆ ਗਈ ਵੀਰ ਡਿਜ਼ਾਇਰ ਦੋ ਹਜ਼ਾਰ ਸੋਲਾਂ ਮਾਡਲ।
ਤੇ ਆਹ ਵੀਰੇ? ਹਾਂਜੀ
ਇਹ ਵੀ ਚੰਡੀਗੜ੍ਹ ਨੰਬਰ, ਪਹਿਲੇ ਓਨਰ ਦੀ ਕਾਰ ਹੈ।
ਹਾਂਜੀ,
ਅਰੇ ਸਭ ਤੋਂ ਵੱਡੀ ਗੱਲ ਹੈ, ਟੌਪ ਵਾਲਾ ਮਾਡਲ ਹੈ ਵੀਰ, push button, Z D plus ਹੈ, ਟੌਪ ਐਂਡ ਮਾਡਲ ਹੈ।
okay, ਹਾਂਜੀ। ਹੂੰ ਹੂੰ ਹੂੰ
ਇੱਕੋ ਰੇਟ ਕਾਰ ਦਾ ਇਹ ਵੀ ਫਿਰ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ। ਇਹਦੇ ਉੱਪਰ ਵੀ ਚਾਰ ਸਵਾ ਚਾਰ ਦਾ ਆਪਾਂ ਲੋਨ ਕਰਾ ਦਾਂਗੇ।
ਚਾਰ ਲੱਖ ਪਝੱਤਰ ਹਜ਼ਾਰ, ਠੀਕ ਹੈ।
ਹਾਂਜੀ
ਇਹ ਕਾਰ ਤੁਸੀਂ ਪੰਜਾਹ ਹਜ਼ਾਰ ਰੁਪਏ ਦੇ ਕੇ ਲਿਜਾ ਸਕਦੇ ਹੋ, ਇਹਦੇ ਬਾਕੀ ਲੋਨ ਹੋ ਜੂ ਬਾਈ, ਹਨਾ?
ਹਾਂਜੀ ਹਾਂਜੀ
ਤੇ ਲੈ ਜਾਓ ਜੇ ਕਿਸੇ ਨੇ ਕਾਰ ਲਿਜਾਣੀ ਆ ਸਟੀਲ ਡੀਜ਼ ਮੋਹਾਲੀ ਤੋਂ, ਤੇ ਚੈੱਕ ਕਰ ਲਿਓ ਕਾਰ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਆਈ ਟਵੰਟੀ, ਆ ਚੈੱਕ ਕਰੋ, ਬਹੁਤ ਸੋਹਣੀ ਕਾਰ ਆ ਬਾਈ ਇਹ।
ਆਈ ਟਵੰਟੀ ਸੋ ਹਾਂਜੀ ਹਾਂ, ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਹੈ ਵੀਰ। ਚੌਦਾਂ ਮਾਡਲ ਹੈ, ਡੀਜ਼ਲ ਦੇ ਵਿੱਚ ਹੈ, ਪਹਿਲੇ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ ਕਾਰ, ਆਫਟਰ ਮਾਰਕੀਟ ਵਧੀਆ ਟਾਇਰ ਲਵਾਏ ਲੱਗੇ ਹੋਏ ਆ ਵੀਰ ਕਾਰ ਨੂੰ।
ਹੂੰ, ਹਾਂਜੀ ਹਾਂ ਹਾਂ
ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਰ ਦਾਂਗੇ।
ਹਾਂਜੀ,
ਕਾਰ ਦੇ ਉੱਪਰ ਤਿੰਨ ਢਾਈ ਪੌਣੇ ਤਿੰਨ ਦਾ ਲੋਨ ਵੀ ਕਰਾ ਦਾਂਗੇ।
ਠੀਕ ਆ। ਇਹ ਕਾਰ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦੇ ਕੇ ਮਿਲ ਸਕਦੀ ਆ, ਬਾਕੀ ਇਹਦੇ ਵੀ ਲੋਨ ਹੋ ਜੂ ਬਾਈ। ਆਈ ਟਵੰਟੀ ਦੋ ਹਜ਼ਾਰ ਚੌਦਾਂ ਮਾਡਲ ਆ, ਠੀਕ ਆ, ਵਧੀਆ ਕਾਰ ਆ।
ਹਾਂਜੀ ਹਾਂਜੀ
ਤੇ ਅਗਲੀ ਕਾਰ ਮੈਂ ਤੁਹਾਨੂੰ ਦਵਾਂ, ਆ ਗਈ ਆਪਣੀ ਪੁੰਟੋ।
ਫੀਏਟ ਪੁੰਟੋ। ਹਾਂਜੀ, ਇਹ ਵੀ ਵੀਰ ਚੌਦਾਂ ਮਾਡਲ ਹੈ, ਇਹ ਵੀ ਡੀਜ਼ਲ ਦੇ ਵਿੱਚ ਹੈ, ਸਵਿਫਟ ਵਾਲਾ ਇੰਜਨ ਹੈ ਵੀਰ ਕਾਰ ਦੇ ਵਿੱਚ, ਆਫਟਰ ਮਾਰਕੀਟ ਟਾਇਰ ਲਵਾਏ ਕਾਰ ਨੂੰ ਯੋਕੋਹਾਮਾ ਤੇ ਲੱਗੇ ਹੋਏ ਹੈ।
ਹੂੰ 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 ਹੂੰ
ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ। ਕਾਰ ਦੇ ਉੱਪਰ ਇੱਕ ਸੱਤਰ ਪਝੱਤਰ ਦਾ ਲੋਨ ਵੀ ਕਰਾ ਦਾਂਗੇ, ਡੇਢ ਲੱਖ ਰੁਪਏ ਦਾ ਲੋਨ ਵੀ।
ਠੀਕ ਹੈ ਜੀ। ਇਹ ਤੇ ਲੈ ਵੀ ਇੱਕ ਲੱਖ ਸੱਤਰ ਪਝੱਤਰ ਹਜ਼ਾਰ ਤੱਕ ਦਾ ਲੋਨ ਵੀ ਹੋ ਜੂ ਤੁਹਾਡਾ ਬਾਈ, ਠੀਕ ਹੈ।
ਹਾਂਜੀ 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 ਹਾਂਜੀ
ਤੇ ਵਧੀਆ ਕਾਰ ਲੈ ਜਾਓ ਜੇ ਕਿਸੇ ਨੇ ਕਾਰ ਲੈ ਜਾਣੀ। ਅਗਲੀ ਆ ਗਈ ਆਈ ਟਵੰਟੀ ਆਪਣੇ ਲਵੇ, ਆਹ ਚੈੱਕ ਕਰ ਲਓ ਬਾਈ ਇਹ।
ਹਾਂਜੀ ਇਹ ਹੈਗੀ ਵੀਰ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੈਟਰੋਲ ਦੇ ਵਿੱਚ ਹੈ, ਇੱਕੋ ਰੇਟ ਕਾਰ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ, ਇੱਕ ਲੱਖ ਨੱਬੇ ਹਜ਼ਾਰ
ਕਾਰ ਨੂੰ ਵਧੀਆ ਸੀਟ ਕਵਰ ਵਗੈਰਾ ਸਾਰਾ ਕੁਝ ਲੱਗਿਆ। ਇਹ ਪੈਟਰੋਲ ਆਈ ਟਵੰਟੀ ਗਿਆਰਾਂ, ਹਾਂਜੀ ਗਿਆਰਾਂ ਹਾਂਜੀ
ਇਹ ਪੈਟਰੋਲ ਦੇ ਵਿੱਚ ਬਾਈ, ਠੀਕ ਹੈ ਜੀ। ਲਓ ਜੀ ਬਾਈ, ਚੈੱਕ ਕਰ ਲਓ ਕਾਰ, ਵਧੀਆ ਕਾਰ ਪਈ ਹੈ ਤੁਹਾਡੇ ਸਾਹਮਣੇ। ਜੇ ਕਿਸੇ ਨੇ ਕਾਰ ਲੈ ਜਾਣੀ ਹੈ, ਕਾਰ ਲੈ ਜਾ ਸਕਦੇ ਹੋ। ਅਗਲੀ ਕਾਰ ਆ ਗਈ ਆਪਣੇ ਲਵੇ ਸਵਿਫਟ, ਇਹ ਓਲਡ ਸ਼ੇਪ।
ਸਵਿਫਟ। ਹਾਂਜੀ, ਇਹ ਹੈਗੀ ਗਿਆਰਾਂ ਮਾਡਲ ਡੀਜ਼ਲ ਵੀਰ, ਸਵਾ ਕੁ ਦੋ ਲੱਖ ਰੁਪਏ ਮੰਗਦੇ ਆ ਜੀ, ਬਾਕੀ ਮੌਕੇ ਤੇ ਕਰ ਲਾਂਗੇ।
ਹਾਂਜੀ, ਹੂੰ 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 ਠੀਕ ਹੈ ਜੀ, ਓਕੇ, ਵਧੀਆ ਕਾਰ ਆ, ਚੈੱਕ ਕਰ ਲਓ ਬਾਈ, ਹਨਾ?
ਕਾਰ ਇੰਜਨ ਗੇਅਰ ਤੇ ਵਧੀਆ ਜੀ। ਹਾਂ ਹਾਂਜੀ
ਤੇ ਤੁਹਾਡੇ ਸਾਹਮਣੇ ਕੰਡੀਸ਼ਨ, ਕੋਈ ਪੇਂਟ ਪੂੰਟ ਦਾ ਕੋਈ ਖਰਚਾ ਨਹੀਂ।
ਵੀਰ, ਮਾੜਾ ਮੋਟਾ ਕੋਈ ਇਸ ਤੇ ਕੁਝ ਨਹੀਂ ਹੈਗਾ ਜੀ, ਰਬਿੰਗ ਸਭ ਕੁਝ ਓਕੇ ਹੈ ਜੀ, ਕਾਰ ਲੈ ਕੇ ਚਲਾਉਣੀ ਹੋ ਜੀ ਕਾਰ।
ਹਾਂਜੀ ਹਾਂ ਹਾਂ, ਲਓ ਜੀ ਬਾਈ, ਚੈੱਕ ਕਰ ਲਓ ਕਾਰ, ਵਧੀਆ ਕਾਰ ਆ ਬਾਈ, ਅੰਦਰੋਂ ਚੈੱਕ ਕਰ ਸਕਦੇ ਹੋ। ਬਾਕੀ ਬਈ ਚਲਾਵੇ ਤਾਂ ਵਧੀਆ ਹੁੰਦੀਆਂ ਨੇ, ਇਹਨਾਂ ਦਾ ਇੰਜਣ, ਇਹ ਇੰਜਣ ਕਰਕੇ ਹੀ ਵਿਕਦੀਆਂ ਕਾਰਾਂ, ਹਨਾ ਬਾਈ?
ਹਾਂਜੀ, ਵਿਕਦੀਆਂ ਨੇ ਵੀਰ। ਹਾਂਜੀ ਹਾਂਜੀ
ਤੇ ਅਗਲੀ ਆ ਗਈ ਆਪਣੇ ਲਵੇ ਉੱਚੇ ਮਾਡਲ ਦੀ ਕਾਰ, ਇਹ ਕਿਹੜਾ ਮਾਡਲ ਹੈ?
ਹਾਂਜੀ ਇਹ ਵੀਰ ਤੇਰਾਂ ਮਾਡਲ ਹੈ, ਚੰਡੀਗੜ੍ਹ ਨੰਬਰ ਹੈ, ਟਾਇਰ ਲਾਏ ਲੱਗੇ ਹੋਏ ਕਾਰ ਨੂੰ।
ਹਾਂਜੀ ਹਾਂ ਹਾਂ,
ਤਿੰਨ ਕੁ ਲੱਖ ਰੁਪਏ ਦੀ ਕਰ ਦਾਂਗੇ, ਇਹਦੇ ਉੱਪਰ ਕਾਰ ਦੇ ਉੱਪਰ ਦੋ ਕੁ ਲੱਖ ਰੁਪਏ ਦਾ ਲੋਨ ਵੀ ਹੋ ਜੂ।
ਦੋ ਲੱਖ ਦਾ ਲੋਨ ਵੀ ਹੋ ਜੂ ਕਾਰ ਤੇ, ਠੀਕ ਆ ਬਾਈ।
ਹਾਂਜੀ ਹਾਂਜੀ ਇਹ ਵੀ ਵੀਰ ਤੇਰਾਂ ਮਾਡਲ ਹੈ ਜੀ, ਇਹ ਪੀਬੀ ਨੰਬਰ ਹੈ, ਟਾਇਰ ਲੋਏ ਲੱਗੇ ਹੋਏ ਇਹਨੂੰ ਵੀ ਵੀਰ, ਟੱਚ ਵਾਲਾ ਸਿਸਟਮ ਬਲੂਟੁੱਥ ਲੱਗੀ ਹੋਈ ਹੈ।
ਤੇ ਆਹ ਕਾਰ ਆ ਗਈ ਆਪਣੇ ਲਵੇ। ਹਾਂਜੀ ਹਾਂਜੀ, ਹੂੰ ਹੂੰ ਹੂੰ
ਇੱਕੋ ਰੇਟ ਕਰ ਦਾਂਗੇ ਵੀਰ ਸਵਾ ਤਿੰਨ ਲੱਖ ਰੁਪਏ ਦੀ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਠੀਕ ਹੈ ਬਾਈ।
ਹਾਂਜੀ, ਜਾਇਜ਼।
ਤੇ ਆਹ ਆ ਗਈ ਆਪਣੇ ਲਈ ਜੈਜ਼, ਇਹ ਕਿਹੜਾ ਮਾਡਲ ਹੈ ਵੀਰੇ?
ਹਾਂਜੀ ਵੀਰ, ਦੋ ਹਜ਼ਾਰ ਸੋਲਾਂ ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ, ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਨੱਬੇ ਹਜ਼ਾਰ ਸਾਰਾ ਸਰਵਿਸ ਰਿਕਾਰਡ ਹੈ।
ਹਾਂਜੀ। ਹੂੰ ਹੂੰ ਠੀਕ ਹੈ।
ਸੈਕੰਡ ਕੀ ਤਾਂ ਉੱਪਰੋਂ ਕਵਰ ਵੀ ਨਹੀਂ ਉਤਰਿਆ, ਅਨਯੂਜ਼ਡ ਪਈ ਹੈ। ਹਾਂਜੀ ਹਾਂ, ਹਾਂਜੀ ਹਾਂਜੀ, ਉਹ ਚੜੀ ਹੋਈ ਉਦਾਂ ਹੀ, ਔਰ ਉਹ ਕੰਪਨੀ ਦੀ ਚੜੀ, ਇਦਾਂ ਨਹੀਂ ਵੀ ਆਪਾਂ ਚੜਾਈ, ਕੰਪਨੀ ਦੀ ਹੀ ਚੜੀ ਹੋਈ ਹੈ ਬਾਈ।
ਅੱਛਾ, ਉਹ ਸਲੀਵ ਦੀ ਚੜੀ ਹੁੰਦੀ ਜਿਹੜੀ। ਠੀਕ ਹੈ। ਹਾਂ ਹਾਂ ਹਾਂ, ਲੈ ਬਈ ਹਨਾ, ਮਤਲਬ ਵੀ ਬੰਦੇ ਨੇ ਜੇ ਕਾਰ ਤਾਂ ਕਾਰ ਕੀ ਚਾਬੀ ਵੀ ਸਾਂਭ ਕੇ ਰੱਖ ਰੱਖੀ ਹੈਗੀ।
ਹਾਂ, ਆਰਮੀ ਪਰਸਨ ਦੀ ਕਾਰ ਹੈ ਵੀਰ। ਤੁਹਾਨੂੰ ਪਹਿਲਾਂ ਦਿਖਾਇਆ ਸੀ ਤਾਂ ਆਪਾਂ ਰੀਲ 'ਚ ਵੀ ਦਿਖਾਇਆ ਸੀ ਕਾਰ ਦੀ ਬੂਟ ਸਪੇਸ ਵਗੈਰਾ, ਸਟੱਪਣੀ ਵਗੈਰਾ ਸਾਰੀ ਟੌਪ ਵਾਲਾ ਮਾਡਲ ਹੈ ਵੀ, ਅਨਯੂਜ਼ਡ ਪਈ ਹੈ ਵੀਰ ਸਾਰੀ ਕਾਰ ਦੀ।
ਹਾਂ ਹਾਂ ਹੂੰ ਹੂੰ ਹਾਂਜੀ ਹਾਂਜੀ। ਹੂੰ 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 ਲਓ ਬਈ ਚੈੱਕ ਕਰ ਲਓ, ਵਧੀਆ ਪਈ ਹੈ ਜੀ ਇਹ। ਹੁਣ ਇਹਦੀ ਹੁਣ ਆਹ ਆਹ ਚੀਜ਼ਾਂ ਤੇ ਚੈੱਕ ਕਰੋ ਬਈ ਹਨਾ, ਦੇਖੋ ਆ ਇਹ ਲੱਗੀਆਂ ਵੀ ਨਹੀਂ ਹੋਈਆਂ ਹਨਾ।
ਹਾਂਜੀ ਹਾਂ, ਇਹ ਤੋਂ ਪਤਾ ਲੱਗਦਾ ਵੀਰ ਵੀ ਹਾਂ ਕਾਰ ਨਹੀਂ।
ਆਹ ਚੈੱਕ ਕਰੋ, ਹਾਲੇ ਤੱਕ ਵੀ ਇਹਦਾ ਪਾਨਾ ਵੀ ਇਹਦਾ ਵਰਤ ਹੈ ਬਈ।
ਹਾਂ ਹਾਂ, ਔਰ ਸਾਰੀ ਸਰਵਿਸ ਰਿਕਾਰਡ ਹੈ ਵੀਰ ਕਾਰ ਦੀ।
ਹੂੰ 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 ਕਿਉਂਕਿ ਬਈ ਜਦੋਂ ਪੈਂਚਰ ਪੁੰਚਰ ਹੋਣੀ ਆ ਬਾਹਰ ਹੀ ਬਾਹਰ ਹੀ ਹੋਣੀ ਹੁੰਦੀ ਹੈ ਕਿ ਘਰੇ ਤਾਂ ਹੋਣੀ ਨਹੀਂ।
ਹਾਂਜੀ ਹਾਂ ਹਾਂ
ਇਹ ਤਾਂ ਹੈ ਨਹੀਂਗਾ ਵੀ ਬਈ ਹਨਾ ਦੂਜਾ ਕੋਈ ਜੈਕ ਕਰਾੜ ਪਾਨਾ ਹੋਵੇ ਅਗਲਾ ਕੱਲਾ ਇਹ ਕੀ, ਬਾਕੀ ਤੁਹਾਨੂੰ ਸਾਰਾ ਦਿਖਾਦਾ ਬਈ। ਇਹ ਚੀਜ਼ਾਂ ਬਈ ਹਨਾ, ਇਹ ਮਾੜੀ ਮਾੜੀ ਚੀਜ਼ਾਂ ਨੇ ਨੋਟ ਕਰਨ ਵਾਲੀਆਂ ਹੁੰਦੀਆਂ ਵੀ ਜਿਹੜੀ ਚੀਜ਼ ਹੈਗੀ ਕਿਹੜੇ ਹਿਸਾਬ ਨਾਲ ਰੱਖੀ ਹੋਈ ਹੈ ਬੰਦੇ ਨੇ। ਮਤਲਬ ਵੀ ਗੱਲ ਕਰਾਂ ਵੀ ਕੇਅਰ ਨਾਲ ਚੱਲੀ ਹੋਈ ਕਾਰ ਹੈ, ਵੀ ਬੰਦੇ ਨੇ ਉਹ ਪੇਂਟ ਦਾ ਕੀ ਬੰਦਾ ਵੀ ਪੈਂਚਰ ਵੀ ਨਹੀਂ ਹੋਣ ਦਿੱਤੀ।
ਹਾਂਜੀ ਹਾਂ, ਸਾਰੀ ਕਾਰ ਓਰੀਜਨਲ ਪੇਂਟ ਦੀ ਹੈ ਵੀਰ, ਕਾਰ ਦਾ ਕੋਈ ਪੀਸ ਪੇਂਟ ਨਹੀਂ ਹੈ ਜੀ।
ਹਾਂਜੀ ਹਾਂ, ਠੀਕ ਹੈ।
ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ। ਕਾਰ ਦੇ ਉੱਪਰ ਆਪਾਂ ਤਿੰਨ, ਸਵਾ ਤਿੰਨ, ਸਾਢੇ ਤਿੰਨ ਦਾ ਲੋਨ ਵੀ ਕਰਾ ਦਾਂਗੇ ਵੀਰ।
ਹਾਂਜੀ, ਲੋਨ ਵੀ ਕਰਾ ਦਾਂਗੇ
ਹੋ ਸਕਦਾ ਕਿਸੇ ਬੰਦੇ ਦੀ ਪ੍ਰੋਫਾਈਲ ਵਧੀਆ, ਪੂਰਾ ਹੀ ਲੋਨ ਹੋ ਜਾਵੇ।
ਇਹ ਤੇ।
ਹਾਂਜੀ ਹਾਂਜੀ
ਇਹ ਕਾਰ ਤੇ ਤੁਹਾਡਾ ਹੰਡਰਡ ਪਰਸੈਂਟ ਤੱਕ ਲੋਨ ਵੀ ਹੋ ਸਕਦਾ।
ਭਾਜੀ, ਸਾਢੇ ਚਾਰ ਲੱਖ ਰੁਪਇਆ ਮਾਰਕੀਟ ਵੈਲਿਊ ਹੈ, ਜੋ ਕੋਈ ਵੀ ਡੀਲਰ ਭਰਾ ਸਾਰੇ ਜਿੱਥੇ ਤੁਸੀਂ ਸਰਚ ਕਰ ਸਕਦੇ ਹੋ ਕਿਤੇ ਵੀ ਮਾਰਕ ਸਰ, ਵੈਸੇ ਵੀ ਕਸਟਮਰ ਭਾਜੀ ਸਰਚ ਕਰਕੇ ਹੀ ਆਉਂਦਾ ਏ।
ਹੂੰ ਹੂੰ ਹਾਂ ਹਾਂ,
ਸਾਢੇ ਚਾਰ ਲੱਖ ਰੁਪਇਆ ਲੋਕ ਮੰਗਦੇ ਜੀ, ਆਪਾਂ ਤਿੰਨ ਪਝੱਤਰ ਦੀ ਦੇ ਰਹੇ ਹਾਂ, ਇਸ ਕਰਕੇ ਇਹਦੇ ਉੱਪਰ ਵੀਰ ਪੂਰਾ ਲੋਨ ਵੀ ਹੋ ਜੂ।
ਠੀਕ ਆ। ਬਾ ਉਹੀ ਜਿਹੜਾ ਵੀ ਉੱਪਰਲਾ ਮਾਰ ਦੇਣਾ ਆਪਾਂ ਉਹ ਘਟਾਤਾ ਬਾਹਲਾ ਹਨਾ ਵੀ।
ਘਟਾਤਾ। ਹਾਂਜੀ
ਤੇ ਬਾਕੀ ਆ ਜਾਓ ਬਈ, ਕਾਰ ਲੈ ਜਾਓ ਜੇ ਕਿਸੇ ਨੇ ਕਾਰ ਲੈ ਜਾਣੀ ਆ। ਤੇ ਆਹ ਆ ਗਈ ਆਪਣੇ ਲਈ ਇਕੋ ਸਪੋਰਟ ਆ ਇਹ ਬਈ, ਬਿਲਡ ਕੁਆਲਿਟੀ ਵਾਲੀ ਕਾਰ ਲੈਣੀ ਕਿਸੇ ਨੇ ਇਹ।
ਹਾਂਜੀ ਹਾਂਜੀ, ਚੰਡੀਗੜ੍ਹ ਨੰਬਰ, ਪਹਿਲੇ ਓਨਰ ਦੀ ਕਾਰ ਹੈ ਵੀਰ, ਚੌਦਾਂ ਮਾਡਲ ਹੈ, ਟੌਪ ਵਾਲਾ ਮਾਡਲ ਹੈ, ਟਾਈਟੇਨੀਅਮ ਪਲੱਸ, company fitted music system, Bluetooth connectivity, steering ਤੇ ਕੰਟਰੋਲ ਸਾਰਾ ਕੁਝ ਹੈ।
ਹੂੰ ਹੂੰ ਹਾਂਜੀ,
ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ ਕਾਰ ਦੀ।
ਹਾਂ ਹਾਂ,
ਸਵਾ ਤਿੰਨ ਲੱਖ ਰੁਪਇਆ ਮੰਗਦੇ ਆ, ਮਾੜਾ ਮੋਟਾ ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰ ਕਾਰ ਦਾ।
ਠੀਕ ਹੈ ਜੀ।
ਨਵੇਂ ਮਿਸ਼ਲਨ ਦੇ ਟਾਇਰ ਨੇ ਵੀਰ ਬਿਲਕੁਲ, ਇੰਜਨ ਗੇਅਰ ਦੀ ਪੂਰੀ ਆਪਣੀ ਗਾਰੰਟੀ ਹੈ ਕਾਰ ਦੇ ਉੱਪਰ।
ਹੂੰ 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 ਠੀਕ ਹੈ,
ਇਹਦੇ ਉੱਪਰ ਵੀ ਆਪਾਂ ਢਾਈ ਪੌਣੇ ਤਿੰਨ ਦਾ ਲੋਨ ਕਰਾ ਦਾਂਗੇ।
ਠੀਕ ਹੈ ਜੀ।
ਹਾਂਜੀ, ਮਤਲਬ ਉਹੀ ਮੋਟਾ ਮੋਟਾ ਤੀਹ ਪੈਂਤੀ ਚਾਲੀ ਹਜ਼ਾਰ ਦੇ ਕੇ ਬੰਦਾ ਇਹ ਕਾਰ ਲਿਆ ਸਕਦਾ।
ਹੂੰ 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 ਠੀਕ ਹੈ ਜੀ।
ਹਾਂਜੀ,
ਲੈ ਬਈ ਚੈੱਕ ਕਰ ਲਓ ਕਾਰ ਬਈ, ਕਾਰ ਵਧੀਆ, ਜੇ ਕਿਸੇ ਨੇ ਲੈ ਜਾਣੀ ਹੈ ਕਾਰ ਲਿਜਾ ਸਕਦੇ ਆਂਗੇ। ਅਗਲੀ ਕਾਰ ਆ ਗਈ ਆਪਣੇ ਲਵੇ ਬਰੇਜ਼ਾ ਕਾਰ ਇਹ।
ਬਰੇਜ਼ਾ ਜੀ ਦੋ ਖੜੀਆਂ ਵੀਰ ਆਪਣੇ, ਦੋਨੇ ਅਠਾਰਾਂ ਮਾਡਲ ਨੇ ਜੀ।
ਹਾਂਜੀ।
ਇਹ ਅਠਾਰਾਂ ਰਜਿਸਟਰਡ ਉੱਨੀ ਹੈ, ਇਹ ਪੀਵੀ ਨੰਬਰ ਹੈ, ਇਹ L D I convert to Z D I ਹੈ ਵੀਰ।
ਹੂੰ ਹੂੰ okay, ਠੀਕ ਹੈ,
ਤੇ ਸਵਾ ਸੱਤ ਲੱਖ ਰੁਪਏ ਆਪਾਂ ਮੰਗਦੇ ਆ, ਬਾਕੀ ਮੌਕੇ ਤੇ ਕਰ ਲਾਂਗੇ।
ਠੀਕ ਹੈ ਵੀਰੇ। ਲਓ ਬਈ ਚੈੱਕ ਕਰ ਲਓ, ਕਾਰ ਸੋਹਣੀ ਪਈ ਆ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ,
ਤੇ ਅਗਲੀ ਅੰਦਰੋਂ ਕਾਰ ਚੈੱਕ ਕਰ ਸਕਦੇ ਹੋ, ਅੰਦਰੋਂ ਕਾਰ ਸੋਹਣੀ ਪਈ ਆ।
ਹਨਾ ਬਈ। ਬਾਕੀ ਚਲਾਵਾ ਚਲੂਵਾ ਤਾਂ ਬਈ ਇਹਨਾਂ ਦਾ ਹੁੰਦਾ ਹੀ ਵਧੀਆ ਹਨਾ।
ਹੁੰਦੇ ਡੀਜ਼ਲ ਦੇ ਵਿੱਚ ਬਾਈ ਜੀ ਕੋਈ ਨਾ ਇਹਨਾਂ ਦੀ ਮੇਨਟੇਨੈਂਸ ਹੈ, ਐਵਰੇਜ ਵਧੀਆ ਹੈ, ਖਰਚਾ ਬਹੁਤ ਘੱਟ ਹੈ, ਇਸੀ ਕਰਕੇ ਸਭ ਤੋਂ ਵੱਧ ਇਹ ਕਾਰ ਵਿਕੀ ਵੀ ਹੈ ਜੀ ਮਾਰਕੀਟ ਦੇ ਵਿੱਚ।
ਹੂੰ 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 ਸਹੀ ਗੱਲ ਹੈ ਬਈ ਹਨਾ।
ਮਾਰੂਤੀ ਇੰਜਣਾਂ ਦੀ ਐਵਰੇਜ ਤੁਹਾਨੂੰ ਪਤਾ ਹੀ ਹੈ, ਖਰਚੇ ਵੀ ਘੱਟ ਹੈ, ਮੇਨਟੇਨੈਂਸ ਵੀ ਘੱਟ ਹੈ।
ਹੂੰ ਹੂੰ
ਹਰ ਇੱਕ ਬੰਦਾ, ਕੋਈ ਵੀ ਬੰਦਾ ਮੀਡੀਅਮ ਕਲਾਸ ਫੈਮਿਲੀ ਜਾਂ ਜਿੱਦਾਂ ਮਰਜ਼ੀ, ਹਰ ਇੱਕ ਬੰਦਾ ਇਹਨਾਂ ਨੂੰ ਅਫੋਰਡ ਕਰ ਸਕਦਾ ਹੈ, ਕਿਉਂਕਿ ਸਵਿਫਟ ਜਿੰਨੀ ਖਰਚਾ, ਸਵਿਫਟ ਜਿੰਨੀ ਉਹ ਐਵਰੇਜ ਹੈ ਕਾਰ ਉਹੀ ਹੈ ਜੀ।
ਹਾਂਜੀ ਹਾਂ, ਸਹੀ ਗੱਲ ਹੈ ਬਈ। ਇਹ ਸਹੀ ਇੰਜਣ ਹੀ ਉਹੀ ਹੈ
ਆ ਬਸ ਐਸਯੂਵੀ ਆ ਜਾਂਦੀ ਥੋੜੀ।
ਇਹ।
ਇਹ ਆ ਗਈ ਵੀਰੇ ਅਠਾਰਾਂ ਮਾਡਲ, ਇਹ ਟੌਪ ਵਾਲਾ ਮਾਡਲ ਹੈ ਵੀਰੇ ਪਹਿਲੇ ਹੀ, ਇਹ ਜ਼ੈਡ ਡੀ ਮਾਡਲ ਹੈ।
ਹੂੰ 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 ਠੀਕ ਹੈ, ਓਕੇ।
ਵਧੀਆ ਸੀਟ ਕਵਰ ਕਾਰ ਲੱਗੇ ਹੋਏ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਕਾਰ ਨੂੰ, ਸਟੀਅਰਿੰਗ ਤੇ ਕੰਟਰੋਲ ਬਟਨ ਸਾਰਾ ਕੁਝ ਆਉਂਦਾ ਹੈ ਵੀਰੇ ਕਾਰ ਦਾ।
ਹਾਂਜੀ ਹਾਂਜੀ ਹਾਂਜੀ
ਐਸੇ ਰੇਟ ਤੇ ਕਾਰ ਦੇ ਦਾਂਗੇ, ਮਾਰਕੀਟ 'ਚ ਕਿਤੇ ਨਹੀਂ ਮਿਲ ਸਕਦੀ ਵੀਰ। ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਸਾਢੇ ਛੇ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂਜੀ ਲੋਨ ਕਰਾ ਦਾਂਗੇ।
ਹਾਂਜੀ ਹਾਂ, ਇਹ ਵਿਸਾਖੀ ਆਫਰ ਹੈ ਜੀ, ਇਸ ਕਰਕੇ ਆਪਾਂ ਕੋਈ ਵੱਧ ਮੰਗੇ ਨਹੀਂ ਰਹੇ, ਸਵਾ ਸੱਤ ਸਾਢੇ ਸੱਤ ਨਹੀਂ ਮੰਗ ਰਹੇ, ਵਿਸਾਖੀ ਦੀ ਆਫਰ ਹੈ।
ਠੀਕ ਹੈ ਵੀਰੇ, ਲਓ ਬਈ। ਠੀਕ ਹੈ ਜੀ। ਹਾਂ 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 ਤੇ ਵਧੀਆ ਕਾਰਾਂ ਨੇ ਬਈ ਹਨਾ।
ਹਾਂਜੀ ਹਾਂਜੀ
ਆ ਜਾਓ, ਹੁਣ ਤੁਹਾਨੂੰ ਮੈਂ ਛੋਟੇ ਸੈਗਮੈਂਟ ਦੀ ਕਾਰਾਂ ਦਿਖਾਵਾਂ ਨਾ।
ਹਾਂਜੀ
ਤੇ ਆ ਆ ਗਈ ਗ੍ਰੈਂਡ ਆਈ ਟੈਨ ਆਪਣੇ ਲਈ। ਮਾਡਲ ਕਿੰਨਾ? ਦੋ ਹਜ਼ਾਰ ਵੀਰੇ ਇਹ?
ਵੀਰ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ, ਇਹ ਪੈਟਰੋਲ ਦੇ ਵਿੱਚ ਹੈ ਵੀਰ।
ਹਾਂਜੀ ਹਾਂ ਹਾਂ
ਸਪੋਰਟਸ ਬਹੁਤ ਲੋਕ ਡਿਮਾਂਡ ਕਰਦੇ ਆ, ਪੈਟਰੋਲ ਸਪੋਰਟਸ ਆਪਸ਼ਨਲ ਮਾਡਲ ਹੈ, ਪੁਸ਼ ਬਟਨ।
ਹੂੰ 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 ਹਾਂ
ਹਾਂਜੀ ਹਾਂ, ਤੇ ਇੱਕੋ ਰੇਟ ਕਾਰ ਦੇ ਦਾਂਗੇ ਵੀਰ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ, ਕਾਰ ਦੇ ਉੱਪਰ ਦੋ ਸੱਤਰ ਪਝੱਤਰ ਤਿੰਨ ਦਾ ਲੋਨ ਵੀ ਕਰਾ ਦਾਂਗੇ। ਹਾਂਜੀ, ਇਹ ਆ ਗਈ ਵੀਰ ਚੌਦਾਂ ਚੌਦਾਂ ਮਾਡਲ, ਇਹ ਹੈਗੀ ਆ ਵੀਰ ਡੀਜ਼ਲ ਦੇ ਵਿੱਚ, ਛੱਬੀ ਸਤਾਈ ਦੀ ਮਾਰਕ ਐਵਰੇਜ ਹੈ।
ਕਰਾ ਦਾਂਗੇ ਬਈ। ਆਹ ਹਾਂਜੀ ਹੂੰ ਹੂੰ
ਤੁਹਾਡੇ ਸਾਹਮਣੇ ਪੇਡ ਨੰਬਰ ਲੱਗਿਆ ਹੋਇਆ ਨੌਂ ਪੰਜ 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 ਕਾਰ ਨੂੰ।
ਹਾਂਜੀ ਠੀਕ ਹੈ ਜੀ।
ਹਾਂ, ਡੀਜ਼ਲ ਦੇ ਵਿੱਚ ਹੈ, ਇੱਕੋ ਰੇਟ ਕਾਰ ਦੇ ਦਾਂਗੇ ਵੀਰ ਦੋ ਲੱਖ ਪਝੱਤਰ ਹਜ਼ਾਰ ਰੁਪਏ, ਢਾਈ ਲੱਖ ਦਾ ਦੋ ਸਵਾ ਦੋ ਦਾ ਲੋਨ ਵੀ ਕਰਾ ਦਾਂਗੇ ਕਾਰ ਦੇ ਉੱਪਰ।
ਦੋ ਪਝੱਤਰ ਕਰਾ ਦਾਂਗੇ ਬਈ।
ਹਾਂਜੀ, ਇਹ ਆ ਗਈ ਵੀਰ ਵੈਗਨਾਰ ਦੋ ਹਜ਼ਾਰ ਚੌਦਾਂ ਮਾਡਲ, ਪੈਟਰੋਲ ਦੇ ਵਿੱਚ, ਦੋ ਲੱਖ ਪੈਂਤੀ ਹਜ਼ਾਰ ਦੀ ਕਾਰ ਦੇ ਦਾਂਗੇ, ਇੱਕ ਸੱਤਰ ਪਝੱਤਰ ਇੱਕ ਅੱਸੀ ਦਾ ਲੋਨ ਵੀ ਕਰਾ ਦਾਂਗੇ।
ਠੀਕ। ਇਹ ਹੂੰ ਠੀਕ ਹੈ ਵੀਰੇ। ਆਹ
ਇਹ ਆ ਗਈ ਵੀਰ ਕੇ ਟੈਨ ਜੀ, ਇਹ ਹੈਗੀ ਸਤਾਰਾਂ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ, ਕਾਰ ਦੇ ਉੱਪਰ ਸਵਾ ਕੁ ਦੋ ਲੱਖ ਰੁਪਏ ਦਾ ਲੋਨ ਵੀ ਕਰਾ ਦਾਂਗੇ।
ਹਾਂਜੀ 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 ਓਕੇ। ਆਹ
ਅੱਗੇ ਆ ਗਈ ਭਾਜੀ, ਬਹੁਤ ਸੋਹਣੀ ਕਾਰ ਹੈ, ਕਿਸੇ ਨੇ ਸਿੱਖਣ ਵਗੈਰਾ ਜਾਂ ਵਾਈਫ ਵਾਸਤੇ ਜਾਂ ਕੋਈ ਲੋਕਲ ਐਕਸਟਰਾ ਕਾਰ ਲੈਣੀ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹੂੰ ਹੂੰ
ਟਾਇਰ ਲੋਏ ਐਕਸਟਰਾ ਲੱਗੇ ਹੋਏ ਆ, ਪੋਲੋ ਦੇ ਟਾਇਰ ਆ ਵੀਰ, ਅੰਦਰ ਟੱਚ ਸਿਸਟਮ, ਵਧੀਆ seat cover, premium seat cover ਜੀ, ਬਹੁਤ ਸੋਹਣੇ ਸੀਟ ਕਵਰ ਲੱਗੇ ਹੋਏ ਆ, ਚੈੱਕ ਕਰ ਸਕਦੇ ਆ।
ਹੂੰ ਹੂੰ ਓਕੇ। ਹੂੰ ਹੂੰ ਠੀਕ ਹੈ, ਓਕੇ।
ਪੈਟਰੋਲ ਦੇ ਵਿੱਚ ਹੈ, ਖਰਚਾ ਕਾਰ ਦਾ ਵੀਰ ਕੋਈ ਹੈ ਨਹੀਂ, ਲੈ ਕੇ ਚਲਾਉਣੀ ਹੀ ਹੈ ਕਾਰ।
ਠੀਕ ਹੈ ਵੀਰੇ।
ਹਾਂਜੀ, ਸਰਵਿਸ ਕਰਾਓ ਚਲਾਓ, ਬਸ ਪੈਟਰੋਲ ਪਾਓ ਚਲਾਓ।
ਲਓ ਬਾਈ। ਹੂੰ
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਸ ਮਾਡਲ ਦੇ ਦਾਂਗੇ।
ਲਓ ਜੀ ਬਾਈ।
ਇੰਸ਼ੋਰੈਂਸ ਇਹਦੀ ਕਾਰ ਦੀ ਪਈ ਹੈ ਜੀ, ਚਾਬੀਆਂ ਦੋਨੋਂ ਦੋਨੇ ਚਾਬੀ, ਪਹਿਲੇ ਓਨਰ ਦੀ ਕਾਰ ਹੈ ਜੀ।
ਓਕੇ, ਦੋਨੇ ਚਾਬੀਆਂ। ਤੇ ਲਾਸਟ ਹੁਣ ਦੋ ਉਹ ਕਾਰਾਂ ਬਾਈ ਜਿਹੜੀਆਂ ਆਪਾਂ ਕਹਿ ਦਈਏ ਵੀ ਘਰੇ ਹੁੰਦੀ ਹੁੰਦੀ ਆ, ਜਾਂ ਤਾਂ ਮਰੂਤੀ ਹੋਊ ਘਰੇ ਜਾਂ ਫਿਰ ਅਲਟੋ ਹੋਊ, ਵੈਸੇ ਹੀ ਰੱਖੀ ਹੁੰਦੀ ਆ ਯਾਰ ਉਹ ਗੇੜਾ ਗੂੜਾ ਲਾਉਣ ਨੂੰ, ਆਪਾਂ ਕਹਿੰਦੇ ਵੀ ਬਾਜ਼ਾਰ ਜਾਣਾ ਕੁਛ ਕਰਨਾ ਬਈ ਹਨਾ।
ਹਾਂਜੀ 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 ਹਾਂਜੀ
ਤੇ ਇੱਕ ਹੈਗੀ ਆਪਣੇ ਲਈ ਅਲਟੋ, ਜੇ ਕਿਸੇ ਨੇ ਘਰੇ ਰੱਖਣ ਨੂੰ ਵੈਸੇ ਹੀ ਲੈਣੀ ਆ ਜਾਂ ਲੇਡੀਜ਼ ਵਾਸਤੇ ਲੈਣੀ ਆ, ਸਿੱਖਣ ਵਾਸਤੇ, ਕਿਵੇਂ ਮਰਜ਼ੀ ਲੈਣੀ ਇਹ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ, ਪੀਬੀ ਨੰਬਰ ਹੈ ਦੂਜਾ।
ਹਾਂਜੀ ਹਾਂਜੀ ਪੰਜਾਬ ਨੰਬਰ ਗਿਆਰਾਂ ਮਾਡਲ ਬਈ।
ਹਾਂਜੀ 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 ਹਾਂਜੀ
ਠੀਕ ਆ। ਤੇ ਆ ਆ ਗਈ ਚੰਡੀਗੜ੍ਹ ਨੰਬਰ ਦੀ ਮਰੂਤੀ, ਇਹ ਕਿਹੜਾ ਮਾਡਲ ਹੈ ਵੀਰੇ?
ਵੀਰ, ਨੜਿਨਵੇਂ ਮਾਡਲ ਹੈ, ਅਠਾਈ ਤੱਕ ਪਾਸ ਹੈ, ਪਹਿਲੇ ਓਨਰ ਦੀ ਕਾਰ ਹੈ ਜੀ, ਫਸਟ ਓਨਰ।
ਹਾਂਜੀ ਹਾਂਜੀ ਫਸਟ ਓਨਰ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਪੰਜਾਹ ਹਜ਼ਾਰ ਰੁਪਏ ਦੀ।
ਲੈ ਵੀ ਬਾਈ, ਅੱਛਾ, ਓਨਰ ਹੈਗੇ ਆਪਣਾ ਪਹਿਲਾ ਔਰ ਮਾਡਲ ਨੜਿਨਵੇਂ।
ਹਾਂਜੀ, ਪਹਿਲਾ ਜੀ, ਪਹਿਲਾ। ਹਾਂਜੀ ਹਾਂ, ਨੜਿਨਵੇਂ, ਅਠਾਈ ਤੱਕ ਪਾਸ ਹੈ ਵੀਰ।
ਹਾਂਜੀ, ਠੀਕ ਹੈ ਬਾਈ।
ਕਾਰ ਨੂੰ ਸ਼ੀਟ ਸ਼ੂਟ ਕਵਰ ਵਧੀਆ ਲੱਗੀ ਹੋਈ ਹੈ ਵੀਰ।
ਨੜਿਨਵੇਂ ਮਾਡਲ ਕਾਰ ਨਾ, ਨਹੀਂ ਤਾਂ ਹੁਣ ਦਸਵੇਂ ਬਾਰ੍ਹਵੇਂ ਨਾਮ ਹੁੰਦੀ ਕਾਰ।
ਹਾਂਜੀ ਹਾਂਜੀ, ਅਸੀਂ ਪਹਿਲਾਂ ਵੇਚੀ ਹੈ ਭਾਈ, ਅੱਠਵਾਂ ਓਨਰ ਵੇਚੀ ਹੈ ਜੀ ਥੋੜਾ ਥੋੜਾ ਟਾਈਮ ਪਹਿਲਾਂ।
ਤੇ ਠੀਕ ਹੈ, ਤੇ ਇਹ ਕਾਰ ਆ ਬਾਈ, ਜੇ ਕਿਸੇ ਨੇ ਕਾਰ ਲੈਣੀ ਹੈ, ਤਿਆਰ ਕਰਾਉਣੀ ਹੈ, ਕੁਛ ਕਰਾਉਣਾ ਨਾ, ਤਾਂ ਕਾਰ ਲੈ ਜਾ ਸਕਦੇ ਹੈਗੇ।
ਸਕਦਾ, ਹਾਂਜੀ
ਤੇ ਹੋਰ ਵੀ ਕਾਰਾਂ ਆਉਣਗੀਆਂ ਅਗਲੇ ਪਾਰਟ 'ਚ, ਮੈਂ ਇੱਧਰਲੀਆਂ ਕਾਰਾਂ ਮੈਂ ਦਿਖਾ ਦੂੰਗਾ ਬਾਈ ਨੂੰ ਕਹੂਗਾ, ਤੇ ਚੈੱਕ ਕਰੋ ਬਾਈ ਹਨਾ। ਇਹ ਅਗਲੀ ਕਾਰ ਅਗਲੇ ਵਲੌਗ ਦੇ ਵਿੱਚ ਆਉਣਗੇ, ਤੁਸੀਂ ਦੇਖ ਲਓ, ਐਕਸਯੂਵੀ, ਮਰਸੀਡੀ ਵਗੈਰਾ ਹੋਰ ਕਈ ਤਰ੍ਹਾਂ ਦੀ ਕਾਰਾਂ ਦਊਂਗਾ ਤੁਹਾਨੂੰ।
ਹਾਂ, ਇਨੋਵਾ ਕ੍ਰਿਸਟਾ ਹੋ ਗਈ, ਐਕਸਯੂਵੀ ਹੋ ਗਈ ਵੀਰ ਸਾਰੀ।
ਹੂੰ ਹੂੰ ਫੋਲੋ ਕਰ ਲਿਓ ਪੇਜ ਨੂੰ, ਉਹਦੇ ਜਿਹੜੀ ਅਗਲੀ ਵੀਡੀਓ ਉਹਦੇ ਵਾਸਤੇ ਬਾਈ ਹਨਾ ਤੁਹਾਨੂੰ ਵੀਡੀਓ ਆਈ ਜਾਣੀ ਹੈ। ਸਤਿ ਸ਼੍ਰੀ ਅਕਾਲ ਬਾਈ।